ਸਾਡੇ ਪਰਿਵਾਰ ਦੇ ਵੀ ਮਤਲਬ ਮੈਂਬਰ ਇਸ ਸੰਘਰਸ਼ ਵਿੱਚ ਖੁੱਦੇ ਆ। ਮੇਰੀ ਭੈਣ ਸੀ ਤੇ ਮੇਰਾ ਦੋ ਬ੍ਰਦਰ ਸ਼ਹੀਦ ਹੋਏ ਆ, ਭਾਜੀ ਸੀ ਰਮਿੰਦਰਜੀਤ ਸਿੰਘ ਟੈਣੀ, ਉਹ ਸ਼ਹੀਦ ਹੋਏ ਆ। ਤੇ
ਕੀ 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 ਨਾਮ ਸੀ ਉਹਨਾਂ ਦੇ ਜਿਹੜੇ ਸ਼ਹੀਦ ਹੋਏ ਸੀ?
ਭੈਣ ਮਨਜੀਤ ਕੌਰ ਤੇ ਭਾਜੀ ਰਮਿੰਦਰ ਸਿੰਘ ਟੈਣੀ ਜਲੰਧਰ, ਉਹਨਾਂ ਨੂੰ ਵਿਆਹੇ ਹੋਏ ਸੀ ਤੇ ਉਹਨਾਂ ਦੇ ਬੱਚਾ ਹੋਣ ਵਾਲਾ ਸੀ ਉਸ ਟਾਈਮ, ਅੱਠ ਮਹੀਨੇ ਦੇ ਪ੍ਰੈਗਨੈਂਟ ਸੀ। ਦੋ ਮੇਰੇ ਭਰਾ ਸ਼ਹੀਦ ਹੋਏ ਆ, ਇੱਕ ਜਸਵੀਰ ਸਿੰਘ, ਇੱਕ ਮੁਖਤਿਆਰ ਸਿੰਘ। ਮੁਖਤਿਆਰ ਸਿੰਘ ਨੂੰ ਗਿੱਲ ਚੌਂਕ ਲੁਧਿਆਣੇ ਤੋਂ ਚੱਕ ਲਿਆ ਸੀ, ਉਸ ਵੇਲੇ ਐਸਐਸਪੀ ਚਟੋਪਾਧਿਆ ਸੀ ਤੇ ਉਸ ਵੇਲੇ ਉਸਦੀ ਚੌਦਾਂ ਪੰਦਰਾਂ ਕੁ ਸਾਲ ਦੀ ਉਮਰ ਸੀ। ਉਹ ਸਕੂਟਰਾਂ ਦੀ ਦੁਕਾਨ ਤੇ ਕੰਮ ਸਿੱਖਦਾ ਸੀ ਤੇ ਉਹਨੂੰ ਅੱਜ ਤੱਕ ਅਸੀਂ ਉਹਦੀ ਅੰਤਮ ਅਰਦਾਸ ਨਹੀਂ ਕਰ ਕਰਾ ਸਕੇ ਵੀ ਕਿਵੇਂ ਸ਼ਹੀਦ ਕੀਤਾ ਹੈ, ਕਿਵੇਂ। ਦੇਖੋ, ਉੱਨੀ ਸੌ ਦਸ ਮਈ ਉੱਨੀ ਸੌ ਬਾਨਵੇਂ ਨੂੰ ਲੁਧਿਆਣੇ ਗਿੱਲ ਚੌਂਕ ਤੋਂ ਗ੍ਰਿਫਤਾਰ ਕੀਤਾ ਸੀ ਤੇ ਚਲੋ ਮਹਾਰਾਜ ਦੀ ਕਿਰਪਾ ਹੈ।
ਅ, ਪੰਜ ਜੀ ਸ਼ਹੀਦ ਕੀਤੇ ਨੇ ਅੱਜ, ਤੁਹਾਨੂੰ ਡਰ ਨਹੀਂ ਲੱਗਦਾ ਫਿਰ ਤੁਸੀਂ ਬੰਦੀ ਸਿੰਘਾਂ ਦੀ ਜਿਵੇਂ ਰਿਹਾਈ ਤੋਂ ਲੈ ਕੇ ਆ ਰਹੇ ਹੋ?
ਨਹੀਂ, ਡਰ ਕਾਹਦਾ, ਅਸੀਂ ਜੰਮੇ ਹੀ ਇਸ ਉਹਦੇ ਚ ਆ, ਸਿੱਖ ਸੰਘਰਸ਼ ਦਾ। ਮਹਾਰਾਜ ਕਹਿੰਦੇ ਪਹਿਲਾਂ ਮਰਨ ਕਬੂਲ ਕਰ ਜੀਵਨ ਕੀ ਛੱਡ ਆਸ, ਹੋਏ ਸਗਲਾ ਕੀ ਰੇਣਕਾ ਤੋਂ ਆਓ ਹਮਾਰੇ ਪਾਸ। ਸਾਡੀ ਤਾਂ ਜ਼ਿੰਦਗੀ ਮੌਤ ਤੋਂ ਸ਼ੁਰੂ ਹੁੰਦੀ ਆ, ਮਰਨਾ ਡਰਨਾ ਕਾਹਦੇ ਲਈ ਆ? ਗੁਰੂ ਗੋਬਿੰਦ ਸਿੰਘ ਜੀ ਨੇ ਆਪਣਾ ਪਰਿਵਾਰ ਸਾਡੇ ਲਈ ਵਾਰੇ ਆਏ, ਆਪਣੇ ਸੁੱਖ ਆਰਾਮ ਤਿਆਗੇ ਗੁਰੂ ਸਾਹਿਬ ਨੇ। ਉਹਨਾਂ ਨੂੰ ਕੀ ਲੋੜ ਸੀ ਆਪਣਾ ਘਰ-ਬਾਰ ਤਿਆਗਣ ਦੀ? ਆਪਣੇ ਬੱਚੇ, ਆਪਣੇ ਪਰਿਵਾਰ, ਬਾਈ ਮੈਂਬਰ ਸਾਡੇ ਲਈ ਸ਼ਹੀਦ ਕਰਾਏ ਆ। ਅਸੀਂ ਤਾਂ ਪੈਦਾ ਹੀ ਉਸ ਅਸੀਂ ਧੰਨ ਮਤਲਬ ਆਪਣੇ ਆਪ ਨੂੰ ਸਮਝਦੇ ਆ ਖੁਸ਼ਕਿਸਮਤ ਵਾਲੇ, ਅਸੀਂ ਸਿੱਖ ਕੌਮ 'ਚ ਪੈਦਾ ਹੋਏ ਆ, ਸਾਨੂੰ ਇਹ ਸੰਘਰਸ਼ ਦਾ ਰਾਹ ਮਿਲਿਆ ਏ। ਗੁਰੂ ਸਾਹਿਬ ਦੀ ਕਿਰਪਾ ਹੈ, ਜਿੰਨਾ ਚਿਰ ਸਾਹ ਹੈਗੇ ਅਸੀਂ ਲੜਦੇ ਰਹਾਂਗੇ ਆਪਣੇ ਵੀਰਾਂ ਲਈ। ਜਿਹੜੇ ਬੰਦੀ ਸਿੰਘ ਉਹਨਾਂ ਨੇ ਕੌਮ ਪਿੱਛੇ ਲੜਾਈਆਂ ਲੜੀਆਂ। ਭਾਈ ਜਗਤਾਰ ਸਿੰਘ ਜੀ ਹਵਾਰਾ ਦੀ ਕਿਹੜਾ ਕੋਈ ਜ਼ਮੀਨ ਦਾ ਵੱਟ ਦਾ ਰੌਲਾ ਸੀ? ਉਹ ਦੇਖੋ ਪਤਾ ਨਹੀਂ ਕਿੰਨੇ ਕੁ ਅੱਜ ਸਰੀਰ ਇੱਥੇ ਹੋਣੇ ਨਹੀਂ ਸੀ ਜੇ ਉਸ ਵੇਲੇ ਬੇਅੰਤੇ ਬੁੱਚੜ ਦਾ ਸੌਦਾ ਨਾ ਲਾਉਂਦੇ। ਧੰਨ ਕੁਰਬਾਨੀ ਉਹਨਾਂ ਦੀ, ਤੀਹ ਤੀਹ ਸਾਲ ਹੋ ਗਏ ਜੇਲ੍ਹਾਂ ਵਿੱਚ, ਕਿੱਦਾਂ ਕਾਲ ਕੋਠੜੀਆਂ 'ਚ ਬੈਠੇ ਆ। ਗੁਰੂ ਸਾਹਿਬ ਦੀ ਕਿਰਪਾ ਹੈ, ਅੱਜ ਉਹਨਾਂ ਤੋਂ ਹੀ ਪ੍ਰੇਰਣਾ ਸਾਨੂੰ ਮਿਲਦੀ ਆ। ਦੇਖੋ ਕਿੰਨੇ ਔਖੇ ਸਮੇਂ ਉਹਨਾਂ ਨੇ ਆਪਣੇ ਸਰੀਰਾਂ ਦੇ ਤਸ਼ੱਦਦ ਵੀ ਸਹੇ ਆ ਤੇ ਅੱਜ ਫੇਰ ਕੌਮ ਦੀ ਚੜ੍ਹਦੀ ਕਲਾ ਲਈ ਅਰਦਾਸਾਂ ਕਰਦੇ ਆ। ਡਰਨ ਵਾਲੀ ਤਾਂ ਕੋਈ ਗੱਲ ਹੈ ਹੀ ਨਹੀਂ ਆ, ਸਿੱਖ ਦੀ ਜੀਵਨ ਮਤਲਬ ਮੌਤ ਤੋਂ ਸ਼ੁਰੂ ਹੁੰਦਾ ਏ।
ਹਾਂ, ਇਹ ਸਨ ਬੀਬੀ ਪ੍ਰੀਤਮ ਕੌਰ ਜਟਾਣਾ, ਜਿਨ੍ਹਾਂ ਵੱਲੋਂ ਕਿਹਾ ਗਿਆ ਕਿ ਉਹਨਾਂ ਦੇ ਜਿਹੜੇ ਪੰਜ ਜੀ ਸੀ ਸ਼ਹੀਦ ਕਰ ਦਿੱਤੇ ਗਏ ਸਨ ਤੇ ਅੱਜ ਉਹ ਫਿਰ ਬੰਦੀ ਸਿੰਘਾਂ ਦੀ ਰਿਹਾਈ ਲਈ ਜਿੱਥੇ ਜਿੱਥੇ ਸੰਘਰਸ਼ ਹੁੰਦਾ ਉੱਥੇ ਪਹੁੰਚ ਕੇ ਆਪਣੀ ਹਾਜ਼ਰੀ ਲਗਾਉਂਦੇ ਨੇ। ਫਤਿਹਗੜ੍ਹ ਸਾਹਿਬ ਤੋਂ ਗੁਰਦੁਆਰਾ ਜੋਤੀ ਸਰੂਪ ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਕਿ ਇਹ ਕੌਮੀ ਇਨਸਾਫ ਮੋਰਚਾ ਅਰਦਾਸ ਕਰਨ ਉਪਰੰਤ ਮੋਹਾਲੀ ਦੇ ਵੱਲ, ਚੰਡੀਗੜ੍ਹ ਵੱਲ ਇਹ ਰਵਾਨਾ ਹੋਵੇਗਾ ਤੇ ਬੰਦੀ ਸਿੰਘਾਂ ਦੀ ਰਿਹਾਈ ਲਈ ਜਿੱਥੇ ਤੇ ਕੌਮੀ ਇਨਸਾਫ ਮੋਰਚੇ ਸੰਘਰਸ਼ ਚੱਲਦਾ ਉਹਦੇ ਲਈ ਵਿੱਚ ਸ਼ਮੂਲੀਅਤ ਕੀਤੀ ਜਾਵੇਗੀ। ਫਤਿਹਗੜ੍ਹ ਸਾਹਿਬ ਤੋਂ ਕੈਮਰਾਮੈਨ ਦਵਿੰਦਰ ਖੌੜੀ ਦੇ ਨਾਲ ਰਜਿੰਦਰ ਸਿੰਘ ਭੱਟ ਦੀ ਵਿਸ਼ੇਸ਼ ਰਿਪੋਰਟ।